ਦੇਖੋ ਪੱਤਰਕਾਰ ਸਾਹਿਬ, ਐਸਬੈਸਟੋਸ ਧਰਤੀ ਵਿੱਚ ਮਿਲਣ ਵਾਲਾ ਇੱਕ ਰੇਸ਼ੇਦਾਰ ਖਣਿਜ ਹੈ, ਜਿਹੜਾ ਨੀਲੇ, ਪੀਲੇ, ਹਰੇ, ਲਾਲ, ਗੁਲਾਬੀ ਰੰਗ ਦੇ ਵਿੱਚ ਧਰਤੀ ਦੇ ਵਿੱਚ ਰੇਸ਼ਿਆਂ ਦੇ ਰੂਪ ਦੇ ਵਿੱਚ ਪਿਆ ਹੁੰਦਾ ਹੈ। ਸੰਸਾਰ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਸ ਦਾ ਖਨਨ ਹੁੰਦਾ, ਇਹਨੂੰ ਕੱਢਿਆ ਜਾਂਦਾ ਤੇ ਇਸ ਦਾ ਇੱਕ ਖੂਬੀ ਹੈ, ਇਹ ਇੱਕ ਤਾਂ ਤਾਪਮਾਨ ਰੋਧਕ ਹੈ ਵੀ ਅਗਰ ਕੋਈ ਚੀਜ਼ ਗਰਮ ਹੈ ਤਾਂ ਉਸ ਤੋਂ ਜਿਹੜੀ ਗਰਮੀ ਦੀਆਂ ਕਿਰਨਾਂ ਨਿਕਲਣੀਆਂ ਨੇ ਤੇ ਦੂਜੀ ਚੀਜ਼ ਨੇ ਗਰਮ ਹੋਣਾ। ਅਗਰ ਵਿਚਾਲੇ ਐਸਬੈਸਟੋਸ ਦਾ ਕੱਪੜਾ, ਐਸਬੈਸਟੋਸ ਦੀ ਰੂੰ ਜਾਂ ਸ਼ੀਟ ਰੱਖ ਦਈਏ ਤਾਂ ਉਹ ਗਰਮੀ ਦੂਜੇ ਪਾਸੇ ਨਹੀਂ ਜਾਂਦੀ।
ਪਹਿਲਾਂ ਇੱਕ ਤਾਂ ਇਹ ਦੱਸੋ ਕਿ ਬਿਮਾਰੀਆਂ ਕਿਹੜੀਆਂ ਕਿਹੜੀਆਂ ਲੱਗ ਸਕਦੀਆਂ, ਕੀ ਕੀ ਨੁਕਸਾਨ ਨੇ ਇਹਦੇ, ਖਾਸ ਕਰਕੇ ਕਿਉਂਕਿ
ਕੰਮ ਕਰਦੇ ਵੇਲੇ ਐਸਬੈਸਟੋਸ ਦੇ ਰੇਸ਼ੇ ਹਵਾ ਵਿੱਚ ਉੱਡ ਗਏ ਨੇ, ਉਹ ਸਾਡੇ ਸਾਹ ਰਾਹੀਂ ਸਾਡੇ ਫੇਫੜਿਆਂ ਦੇ ਵਿੱਚ ਚਲੇ ਜਾਂਦੇ ਨੇ ਜਾਂ ਸਾਡੇ ਭੋਜਨ ਆ, ਸਾਡੇ ਗਲੇ ਦੀ ਘੰਡੀ ਦੇ ਵਿੱਚ, ਗਲੇ ਦੀ ਘੰਡੀ ਦਾ ਕੈਂਸਰ ਹੋ ਸਕਦਾ, ਫੇਫੜਿਆਂ ਦਾ ਕੈਂਸਰ ਹੋ ਸਕਦਾ, ਫੇਫੜਿਆਂ ਦੀ ਝਿੱਲੀ ਦਾ ਕੈਂਸਰ ਹੋ ਸਕਦਾ ਜਾਂ ਸਾਹ ਦਮੇ ਵਰਗੀ ਨਾਮੁਰਾਦ ਬਿਮਾਰੀ ਐਸਬੈਸਟੋਸਿਸ ਲੱਗ ਸਕਦੀ ਹੈ। ਐਸਬੈਸਟੋਸ ਜਿਹੜਾ ਖਣਿਜ ਹੈ, ਇਹ ਟੈਲਕਮ ਪਾਊਡਰ ਦੇ ਵਿੱਚ ਵੀ ਹੁੰਦਾ। ਟੈਲਕਮ ਪਾਊਡਰ ਉਹ ਪਾਊਡਰ ਹੁੰਦਾ ਜਿਹੜਾ ਪਾਊਡਰ ਅਸੀਂ ਇੱਕ ਇੱਕ ਦਿਨ ਦੇ ਬੱਚਿਆਂ ਬੱਚੀਆਂ ਦੇ ਲਗਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਆਪਾਂ ਅਕਸਰ ਹੀ ਪੜ੍ਹਦੇ ਹਾਂ, ਸੁਣਦੇ ਹਾਂ ਕਿ ਕਈ ਤਰ੍ਹਾਂ ਦੇ ਪ੍ਰਦੂਸ਼ਣ ਆ, ਹਵਾ ਪ੍ਰਦੂਸ਼ਣ ਆ, ਭੂਮੀ ਪ੍ਰਦੂਸ਼ਣ ਆ, ਚਾਹੇ ਉਹ ਸਾਊਂਡ ਦਾ ਪ੍ਰਦੂਸ਼ਣ ਆ। ਤਾਂ ਅੱਜ ਇੱਕ ਅਜਿਹੇ ਪ੍ਰਦੂਸ਼ਣ ਬਾਰੇ ਆਪਾਂ ਚਰਚਾ ਕਰਾਂਗੇ ਜਿਹਦਾ ਨਾਮ ਹੈਗਾ ਐਸਬੈਸਟੋਸ। ਬੜਾ ਯੂਨੀਕ ਜਿਹਾ ਨਾਮ ਆ, ਨਵੀਂ ਟਰਮ ਆ। ਸਾਡੇ ਚੈਨਲ ਤੇ ਵੀ ਇਹ ਇੱਕ ਵੱਖਰਾ ਜਿਹਾ ਨਵਾਂ ਵਿਸ਼ਾ ਗਾ। ਇਹਦੇ ਬਾਰੇ ਗੱਲਬਾਤ ਕਰਾਂਗੇ ਕਿ ਇਸ ਪ੍ਰਦੂਸ਼ਣ ਦੇ ਕੀ ਪ੍ਰਭਾਵ ਨੇ, ਕਿਹੜੀਆਂ ਚੀਜ਼ਾਂ ਇਸ ਤੋਂ ਬਣਦੀਆਂ, ਤਮਾਮ ਸਵਾਲ ਨੇ। ਸਾਡੇ ਨਾਲ ਇਸ ਵੀਡੀਓ ਦੇ ਦੌਰਾਨ, ਇਸ ਚਰਚਾ ਦੇ ਦੌਰਾਨ ਮੌਜੂਦ ਰਹਿਣਗੇ ਦੀਪ ਹਸਪੀਟਲ ਦੇ ਡਾਕਟਰ ਸਾਹਿਬ, ਡਾਕਟਰ ਹਰਗੁਰ ਪ੍ਰਤਾਪ ਸਿੰਘ ਜੀ। ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਡਾਕਟਰ ਸਾਹਿਬ।
ਹਾਂ, ਤੁਹਾਡੇ ਮਾਧਿਅਮ ਰਾਹੀਂ ਪੱਤਰਕਾਰ ਸਾਹਿਬ, ਸਾਰੇ ਸਰੋਤਿਆਂ ਨੂੰ ਜੈ ਭੀਮ, ਲਾਲ ਸਲਾਮ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਇਹ ਜੋ ਨਵੀਂ ਟਰਮ ਸਾਡੇ ਲਈ ਵੀ ਇੱਕ ਨਵਾਂ ਨਵਾਂ ਵਿਸ਼ਾ, ਯੂਨੀਕ ਜਿਹਾ ਵਿਸ਼ਾ। ਅਸਲ ਦੇ ਵਿੱਚ ਇਹ ਜੋ ਪ੍ਰਦੂਸ਼ਣ, ਤੁਸੀਂ ਇਹਦੇ ਬਾਰੇ ਲੇਖ ਵੀ ਲਿਖਿਆ ਹਨਾ, ਇਹਦੇ ਬਾਰੇ ਚਰਚਾ ਵੀ ਆਪਾਂ ਕਰ ਰਹੇ। ਅਸਲ ਦੇ ਵਿੱਚ ਇਹ ਹੈ ਕੀ ਹੈ? ਇਹਦਾ ਨਾਮ ਮਤਲਬ ਇਸ ਤਰ੍ਹਾਂ ਦਾ, ਇਹ ਹੈ ਕੀ ਸ਼ੈ ਕੀ ਹੈ ਇਹ?
ਹਾਂ, ਦੇਖੋ ਪੱਤਰਕਾਰ ਸਾਹਿਬ, ਐਸਬੈਸਟੋਸ ਧਰਤੀ ਵਿੱਚ ਮਿਲਣ ਵਾਲਾ ਇੱਕ ਰੇਸ਼ੇਦਾਰ ਖਣਿਜ ਹੈ, ਜਿਹੜਾ ਨੀਲੇ, ਪੀਲੇ, ਹਰੇ, ਲਾਲ, ਗੁਲਾਬੀ ਰੰਗ ਦੇ ਵਿੱਚ ਧਰਤੀ ਦੇ ਵਿੱਚ ਰੇਸ਼ਿਆਂ ਦੇ ਰੂਪ ਦੇ ਵਿੱਚ ਪਿਆ ਹੁੰਦਾ ਹੈ।
ਭਾਰਤ ਦੇ ਵਿੱਚ ਵੀ ਇਸ ਦਾ ਖਨਨ ਹੁੰਦਾ ਸੀ, ਪਹਿਲਾਂ ਇਹਨੂੰ ਕੱਢਿਆ ਜਾਂਦਾ ਸੀ। ਸੰਸਾਰ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਸ ਦਾ ਖਨਨ ਹੁੰਦਾ, ਇਹਨੂੰ ਕੱਢਿਆ ਜਾਂਦਾ। ਤੇ ਇਸ ਦਾ ਇੱਕ ਖੂਬੀ ਹੈ, ਇਹ ਇੱਕ ਤਾਂ ਤਾਪਮਾਨ ਰੋਧਕ ਹੈ ਵੀ ਅਗਰ ਕੋਈ ਚੀਜ਼ ਗਰਮ ਹੈ ਤਾਂ ਉਸ ਤੋਂ ਜਿਹੜੀ ਗਰਮੀ ਦੀਆਂ ਕਿਰਨਾਂ ਨਿਕਲਣੀਆਂ ਨੇ ਤੇ ਦੂਜੀ ਚੀਜ਼ ਨੇ ਗਰਮ ਹੋਣਾ। ਅਗਰ ਵਿਚਾਲੇ ਐਸਬੈਸਟੋਸ ਦਾ ਕੱਪੜਾ, ਐਸਬੈਸਟੋਸ ਦੀ ਰੂੰ ਜਾਂ ਸ਼ੀਟ ਰੱਖ ਦਈਏ ਤਾਂ ਉਹ ਗਰਮੀ ਦੂਜੇ ਪਾਸੇ ਨਹੀਂ ਜਾਂਦੀ। ਦੂਸਰਾ, ਐਸਬੈਸਟੋਸ ਅਗਰ ਸੀਮੈਂਟ ਦੇ ਵਿੱਚ ਪਾ ਦਿੱਤਾ ਜਾਵੇ ਤਾਂ ਐਸਬੈਸਟੋਸ ਦੇ ਕਰਕੇ ਉਸ ਸੀਮੈਂਟ ਦੀ ਸ਼ਕਤੀ ਵੱਧ ਜਾਂਦੀ ਹੈ। ਉਸ ਦੇ ਵਿੱਚ ਸਾਨੂੰ ਵਾਧੂ ਸਰੀਏ, ਤਾਰਾਂ ਵਗੈਰਾ ਪਾਉਣ ਦੀ ਲੋੜ ਨਹੀਂ ਪੈਂਦੀ। ਸੀਮੈਂਟ ਦੀਆਂ ਚਾਦਰਾਂ, ਸੀਮੈਂਟ ਦੀਆਂ ਪਾਈਪਾਂ ਬਣਾਉਣ ਵੇਲੇ ਐਸਬੈਸਟੋਸ ਪਾਇਆ ਹੋਇਆ ਹੋਵੇ ਅਗਰ, ਤਾਂ ਉਹ ਵਧੀਆ ਤੇ ਹੰਢਣਸਾਰ ਬਣਦੀਆਂ।
ਡਾਕਟਰ ਸਾਹਿਬ, ਇਸ ਐਸਬੈਸਟੋਸ ਜੋ ਪ੍ਰਦੂਸ਼ਣ ਬਾਰੇ ਗੱਲਬਾਤ ਹੋ ਰਹੀ ਹੈ, ਇਹਦੇ ਨਾਲ ਇੱਕ ਤਾਂ ਇਹ ਦੱਸੋ ਕਿ ਬਿਮਾਰੀਆਂ ਕਿਹੜੀਆਂ ਕਿਹੜੀਆਂ ਲੱਗ ਸਕਦੀਆਂ, ਕੀ ਕੀ ਨੁਕਸਾਨ ਨੇ ਇਹਦੇ, ਖਾਸ ਕਰਕੇ ਕਿਉਂਕਿ ਇਹ ਨਾਲ ਜੁੜਦਾ ਸਵਾਲ ਉਹ ਆਪਾਂ ਬਾਅਦ ਚੋਂ ਕਰਾਂਗੇ। ਪਹਿਲਾਂ ਇਹ ਦੱਸੋ ਇਸ ਬਿਮਾਰੀ ਦੇ ਨਾਲ, ਇਸ ਪ੍ਰਦੂਸ਼ਣ ਦੇ ਨਾਲ ਬਿਮਾਰੀਆਂ ਕੀ ਲੱਗ ਸਕਦੀਆਂ?
ਦੇਖੋ ਸਰ, ਜਿਹੜਾ ਐਸਬੈਸਟੋਸ ਖਣਿਜ ਦੇ ਰੇਸ਼ੇ ਨੇ, ਅਗਰ ਉਹ ਧਰਤੀ ਦੇ ਉੱਪਰ ਪਏ ਨੇ ਜਾਂ ਸਾਡੇ ਫਰਸ਼ ਦੇ ਉੱਤੇ ਖਿਲਰੇ ਪਏ ਨੇ ਜਾਂ ਕੰਮ ਕਰਦੇ ਵੇਲੇ ਐਸਬੈਸਟੋਸ ਦੇ ਰੇਸ਼ੇ ਹਵਾ ਵਿੱਚ ਉੱਡ ਗਏ ਨੇ, ਉਹ ਸਾਡੇ ਸਾਹ ਰਾਹੀਂ ਸਾਡੇ ਫੇਫੜਿਆਂ ਦੇ ਵਿੱਚ ਚਲੇ ਜਾਂਦੇ ਨੇ ਜਾਂ ਸਾਡੇ ਭੋਜਨ ਸਾਡੇ ਗਲੇ ਦੀ ਘੰਡੀ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਪੱਕੇ ਪਏ ਰਹਿੰਦੇ ਨੇ। ਉੱਥੇ ਪਏ ਰਹਿਣ ਤੋਂ ਬਾਅਦ ਗਲੇ ਦੀ ਘੰਡੀ ਦਾ ਕੈਂਸਰ ਹੋ ਸਕਦਾ, ਫੇਫੜਿਆਂ ਦਾ ਕੈਂਸਰ ਹੋ ਸਕਦਾ, ਫੇਫੜਿਆਂ ਦੀ ਝਿੱਲੀ ਦਾ ਕੈਂਸਰ ਹੋ ਸਕਦਾ ਜਾਂ ਸਾਹ ਦਮੇ ਵਰਗੀ ਨਾਮੁਰਾਦ ਬਿਮਾਰੀ ਐਸਬੈਸਟੋਸਿਸ ਲੱਗ ਸਕਦੀ ਹੈ। ਜਾਂ ਇੱਕ ਹੋਰ ਹੈਗਾ ਐਸਬੈਸਟੋਸ ਜਿਹੜਾ ਖਣਿਜ ਹੈ, ਇਹ ਟੈਲਕਮ ਪਾਊਡਰ ਦੇ ਵਿੱਚ ਵੀ ਹੁੰਦਾ। ਟੈਲਕਮ ਪਾਊਡਰ ਉਹ ਪਾਊਡਰ ਹੁੰਦਾ ਜਿਹੜਾ ਪਾਊਡਰ ਅਸੀਂ ਇੱਕ ਇੱਕ ਦਿਨ ਦੇ ਬੱਚਿਆਂ ਬੱਚੀਆਂ ਦੇ ਲਗਾਉਂਦੇ ਹਾਂ। ਮਾਵਾਂ ਬੜੇ ਚਾਅ ਨਾਲ ਲਾਉਂਦੀਆਂ ਨੇ ਅੰਡਰ ਆਰਮ ਦੇ ਵਿੱਚ, ਪ੍ਰਾਈਵੇਟ ਪਾਰਟਸ ਦੇ ਵਿੱਚ ਬੱਚਿਆਂ ਦੇ, ਜਾਂ ਆਪ ਖੁਦ ਬੜੇ ਚਾਵਾਂ ਨਾਲ ਵਰਤਦੇ ਆ ਆਪਾਂ ਪਾਊਡਰ। ਉਸ ਪਾਊਡਰ ਦੇ ਵਿੱਚ ਵੀ ਐਸਬੈਸਟੋਸ ਹੋ ਸਕਦਾ। ਉਹ ਐਸਬੈਸਟੋਸ ਬੱਚਿਆਂ ਦੇ ਕੈਂਸਰ ਹੋਣ ਦਾ ਮੁੱਖ ਕਾਰਕ ਹੈ, ਖਾਸ ਤੌਰ ਤੇ ਲੜਕੀਆਂ ਦੇ ਜਨਨ ਅੰਗਾਂ ਦੇ ਕੈਂਸਰ। ਤਾਂ ਇਸ ਕਰਕੇ ਐਸਬੈਸਟੋਸ ਦੀ ਗੱਲ ਕਰਨਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਵੀ ਇਹਨੂੰ ਸੀਮੈਂਟ ਦੇ ਵਿੱਚ ਪਾ ਦਈਏ ਤਾਂ ਸੀਮੈਂਟ ਦਾ ਜਿਹੜਾ ਉਹਦੀ ਆਪਾਂ ਇਹ ਕਹਿ ਸਕਦੇ ਪਕੜ ਵੱਧ ਜਾਂਦੀ ਹੈ। ਖਾਸ ਕਰਕੇ ਫੈਕਟਰੀਆਂ ਦੇ ਵਿੱਚ ਜਿੱਥੇ ਇਹ ਸੀਮੈਂਟ ਦੀਆਂ ਚਾਦਰਾਂ ਬਣਦੀਆਂ, ਪਾਈਪਾਂ ਬਣਦੀਆਂ, ਉੱਥੇ ਮਜ਼ਦੂਰ ਵੱਧ ਗਿਣਤੀ ਦੇ ਵਿੱਚ ਕੰਮ ਕਰਦੇ ਆ। ਇਹਦੇ ਮਜ਼ਦੂਰਾਂ ਦੇ ਉੱਪਰ, ਜੋ ਮਜ਼ਦੂਰ ਉੱਥੇ ਕੰਮ ਕਰਦੇ, ਕੀ ਪ੍ਰਭਾਵ ਨੇ ਇਹਦੇ, ਕੀ ਪ੍ਰਭਾਵ ਹੋ ਸਕਦੇ ਆ, ਇਹਦੇ ਕੀ ਨਤੀਜੇ ਨਿਕਲ ਸਕਦੇ ਆ ਲਗਾਤਾਰ ਉੱਥੇ ਕੰਮ ਕਰਨ ਦੇ ਨਾਲ?
ਦੇਖੋ ਪੱਤਰਕਾਰ ਸਾਹਿਬ, ਜਿਹੜੇ ਵੀ ਐਸਬੈਸਟੋਸ ਵਰਤਣ ਵਾਲੇ ਕਾਰਖਾਨੇ ਨੇ, ਮੁੱਖ ਰੂਪ ਦੇ ਵਿੱਚ ਐਸਬੈਸਟੋਸ ਦੀਆਂ ਚਾਦਰਾਂ ਬਣਾਉਣ ਵਾਲੇ ਕਾਰਖਾਨੇ ਜਾਂ ਐਸਬੈਸਟੋਸ ਦੀਆਂ ਸੀਮਿੰਟ ਪਾਈਪਾਂ ਬਣਾਉਣ ਵਾਲੇ ਕਾਰਖਾਨੇ, ਉੱਥੇ ਜਿਹੜੇ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਨੂੰ ਲਗਾਤਾਰ ਐਸਬੈਸਟੋਸ ਦੇ ਰੇਸ਼ੇ ਸੁੰਘਣੇ ਪੈਂਦੇ ਨੇ, ਉਹਨਾਂ ਦੇ ਸਾਹ ਵਿੱਚ ਜਾਂਦੇ ਨੇ, ਉਹ ਉਹਨਾਂ ਨੂੰ ਦਮੇ ਸਾਹ ਵਰਗੀ ਬਿਮਾਰੀ ਕਰ ਸਕਦੇ ਨੇ। ਇਹਨਾਂ ਗੱਲਾਂ ਦਾ ਐਸਬੈਸਟੋਸ ਦੀ ਜੋ ਮਾੜੀਆਂ ਜੋ ਇਹਦੀਆਂ ਅਲਾਮਤਾਂ ਪੈਦਾ ਹੋਣੀਆਂ ਨੇ, ਇਹਨਾਂ ਦੇ ਬਾਰੇ ਵੱਡੇ ਕਾਰਖਾਨੇਦਾਰਾਂ ਨੂੰ ਭਲੀ ਭਾਂਤ ਪਤਾ। ਉਹਨਾਂ ਨੂੰ ਪਤਾ ਕਿ ਇਹ 60 ਦੇਸ਼ਾਂ ਦੇ ਵਿੱਚ ਬੈਨ ਹੋਇਆ ਹੋਇਆ। ਇਹਦੇ ਬਾਰੇ ਭਾਰਤ ਸਰਕਾਰ ਦੇ ਰੱਖਿਆ ਮੰਤਰਾਲੇ ਨੂੰ, ਸਿਹਤ ਮੰਤਰਾਲੇ ਨੂੰ, ਭਾਰਤ ਸਰਕਾਰ ਦੇ ਬਾਲ ਵਿਕਾਸ ਮੰਤਰਾਲੇ ਨੂੰ ਤੇ ਪ੍ਰਾਈਮ ਮਿਨਿਸਟਰ ਆਫਿਸ ਨੂੰ ਵੀ ਭਲੀ ਭਾਂਤ ਪਤਾ, ਪਰ ਉਹ ਇਸ ਦੇ ਬਾਰੇ ਕੋਈ ਗੱਲ ਕਰਨਾ ਨਹੀਂ ਚਾਹੁੰਦੇ। ਇਸ ਬਾਰੇ ਪੰਜਾਬ ਸਰਕਾਰ ਨੂੰ ਵੀ ਪਤਾ ਹੋਊਗਾ, ਇਸ ਬਾਰੇ ਕਾਮਰੇਡਾਂ ਦੀ ਕੇਰਲਾ ਸਰਕਾਰ ਨੂੰ ਵੀ ਪਤਾ ਹੋਊਗਾ, ਇਸ ਬਾਰੇ ਆਦੀਵਾਸੀਆਂ ਦੀ ਝਾਰਖੰਡ ਵਾਲੀ ਸਰਕਾਰ ਨੂੰ ਵੀ ਪਤਾ ਹੋਊਗਾ, ਪਰ ਸਾਰੀਆਂ ਸਰਕਾਰਾਂ ਟਾਈਮ ਟਪਾਓ, ਚੁੱਪ ਰਹੋ ਤੇ ਟਾਈਮ ਟਪਾਓ ਵਾਲੀ ਨੀਤੀ ਤੇ ਚੱਲਦੀਆਂ ਨੇ, ਲੋਕਾਂ ਦੀ ਪਰਵਾਹ ਨਹੀਂ ਕਰਦੀਆਂ। ਵਪਾਰੀਆਂ ਤੇ ਕਾਰਖਾਨੇਦਾਰਾਂ ਦੇ ਹਿੱਤਾਂ ਦੇ ਵਾਸਤੇ ਐਸਬੈਸਟੋਸ ਦੇ ਬਣੇ ਹੋਏ ਪ੍ਰੋਡਕਟਸ ਲੋਕਾਂ ਦੇ ਵਿੱਚ ਧੜਾ ਧੜ ਜਾਣ ਦੇਣ ਦੀ ਇਜਾਜ਼ਤ ਦੇਈ ਜਾਂਦੀ।
ਡਾਕਟਰ ਸਾਹਿਬ, ਲਾਸਟ ਸਵਾਲ ਵੀ ਐਸਬੈਸਟੋਸ ਜੋ ਪ੍ਰਦੂਸ਼ਣ ਹੈਗਾ, ਇਹਦਾ ਹੱਲ ਕੀ ਹੈ ਤੇ ਲੋਕਾਂ ਦੀ ਪੰਜਾਬ ਸਰਕਾਰ ਤੋਂ ਕੀ ਮੰਗ ਹੋਣੀ ਚਾਹੀਦੀ ਹੈ ਤੁਹਾਡੇ ਮੁਤਾਬਕ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ, ਪੱਤਰਕਾਰ ਸਾਹਿਬ ਦਾ ਸਟਰਗਲ ਚੈਨਲ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਵਾਤਾਵਰਨ ਪ੍ਰੇਮੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨ, ਪੰਜਾਬ ਸਰਕਾਰ ਨੂੰ ਪ੍ਰੇਰਿਤ ਕਰਨ ਕਿ ਐਸਬੈਸਟੋਸ ਦੇ ਸਾਰੇ ਕਾਰਖਾਨੇ ਜਿਹੜੇ ਐਸਬੈਸਟੋਸ ਨੂੰ ਪੰਜਾਬ ਦੇ ਵਿੱਚ ਵਰਤਦੇ ਆ, ਉਹਨਾਂ ਦੀ ਕਾਰਖਾਨਿਆਂ ਦੇ ਕੰਮ ਨੂੰ ਘਟਵਾਇਆ ਜਾਵੇ, ਉਹਨਾਂ ਨੂੰ ਬੰਦ ਕਰਵਾਇਆ ਜਾਵੇ। ਉਹਨਾਂ ਦੀ ਥਾਂ ਤੇ ਐਸਬੈਸਟੋਸ ਫ੍ਰੀ ਮਟੀਰੀਅਲਸ ਨੂੰ ਯੂਜ਼ ਕਰਨ ਦੇ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ। ਦੇਖੋ, 60 ਦੇਸ਼ਾਂ ਦੇ ਵਿੱਚ ਐਸਬੈਸਟੋਸ ਬੈਨ ਹੈ, ਉੱਥੇ ਵੀ ਤਾਂ ਮਾਈਕ੍ਰੋਵੇਵਸ ਬਣਦੇ ਨੇ, ਓਵਨ ਬਣਦੇ ਨੇ, ਪਾਣੀ ਦੀਆਂ ਪਾਈਪਾਂ ਬਣਦੀਆਂ, ਚਾਦਰਾਂ ਬਣਦੀਆਂ, ਉਹ ਐਸਬੈਸਟੋਸ ਫ੍ਰੀ ਮਟੀਰੀਅਲਸ ਤੋਂ ਬਣਦੀਆਂ। ਤਾਂ asbestos free cement, asbestos free materials ਤੋਂ ਉਹ ਚੀਜ਼ਾਂ ਬਣਾਈਆਂ ਜਾ ਸਕਦੀਆਂ ਪੰਜਾਬ 'ਚ, ਉਹ ਚੀਜ਼ਾਂ ਵੇਚੀਆਂ ਜਾ ਸਕਦੀਆਂ। ਪੰਜਾਬ ਸਰਕਾਰ ਐਸਬੈਸਟੋਸ ਫ੍ਰੀ ਮਟੀਰੀਅਲਸ ਦੇ ਉੱਤੇ ਜਾਂ ਯੰਤਰਾਂ ਦੇ ਉੱਤੇ ਟੈਕਸ ਘਟਾ ਲੇ। ਟੈਕਸ ਘਟਾਉਣ ਨਾਲ ਉਹ ਥੋੜੇ ਸਸਤੇ ਹੋ ਜਾਣਗੇ, ਸਸਤੇ ਹੋ ਜਾਣਗੇ, ਲੋਕਾਂ ਦੀ ਪਹੁੰਚ ਦੇ ਵਿੱਚ ਬਣ ਜਾਣਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਪੰਜਾਬ ਦੀਆਂ ਵਾਤਾਵਰਨ ਪ੍ਰੇਮੀ ਜਥੇਬੰਦੀਆਂ, ਸਾਰੇ ਜਿਹੜੇ ਡਾਕਟਰ ਵੀਰ ਨੇ, ਸਾਡੇ ਜਿਹੜੇ ਕੈਂਸਰ ਪੀੜਤ ਵੀਰ ਨੇ, ਉਹਨਾਂ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਵਿੱਚੋਂ ਐਸਬੈਸਟੋਸ ਦੀ ਵਰਤੋਂ ਤੇ ਵਿਕਰੀ ਬਿਲਕੁਲ ਬੰਦ ਕਰਨ ਲਈ ਪੰਜਾਬ ਸਰਕਾਰ ਨੂੰ ਪ੍ਰੇਰਿਤ ਕੀਤਾ ਜਾਵੇ।